ਅਨੇ ਕਿਨਾ ਬੇੜਾ ਤੁਹਾਡਾ ਮੇਰਾ ਨਾਮ ਮਰਦੀਪ ਕੌਰ ਹਾਂ ਜਿਹੜਾ ਪਿੰਡ ਕਿਹੜਾ ਤੁਹਾਡਾ ਮੇਰਾ ਪਿੰਡ ਮਾਲਚੱਕ ਸਕੂਲ ਕਿਹੜਾ ਹੈ ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਕਾ ਉਹਨੇ ਮੁਕਾਬਲੇ ਜਿੱਤ ਗਏ ਇਹ ਵਾਲੀਵਾਲ ਦੇ ਕਿੱਥੇ ਹੋਏ ਮਨੋਤ ਦੇ ਸ਼੍ਰੀ ਮੁਖਸੇ ਸਾਹਿਬ ਲੇਕਿਨ ਇਹ ਪੋਜੀਸ਼ਨ ਆਈ ਆਪਣੀ ਸਾਡੀ ਸੈਕਿੰਡ ਪੋਜੀਸ਼ਨ ਆਈ ਜਿਹੜਾ ਮਾਨ ਸਨਮਾਨ ਅੱਜ ਕੀਤਾ ਗਿਆ ਤੁਹਾਡੇ ਸਕੂਲ ਨਾਲੋਂ ਸਟਾਫ ਵੱਲੋਂ ਕਿਵੇਂ ਦੇ ਰਹੀ ਹੈ ਬਹੁਤ ਥੋੜੀ ਅਮ ਗਾਹਲਾ ਕੀਤਾ ਗਿਆ ਕਿਉਂਕਿ ਅਸੀਂ ਜੂਨੀ ਨੇ ਵਿੱਚ ਬਹੁਤ ਮਿਹਨਤ ਕੀਤੀ ਆ ਸਾਡੇ ਕੋਚ ਸਰਦਾਰ ਸੁਖਿੰਦਰ ਸਿੰਘ ਐਂਡ ਮੈਂਬਰ ਜੀਤਕੌਰ ਬਹੁਤ ਸਾਡਾ ਸਾਥ ਦਿੱਤਾ ਸਾਡਾ ਨੇ ਬਹੁਤ ਮਿਹਨਤ ਕਰਾਈ ਆ ਸਾਡੇ ਹੈਪੀਸ ਨੇ ਬਹੁਤ ਸਾਡਾ ਸਾਥ ਦਿੱਤਾ ਆ ਸਾਡੇ ਪੇਰੈਂਟਸ ਨੇ ਵੀ ਬਹੁਤ ਸਾਡਾ ਦਿੱਤਾ ਆ ਮੇਰਾ ਕੀ ਨਾਮ ਬੇੜਾ ਤੁਹਾਡਾ ਮੇਰਾ ਨਾਮ ਮਨਕੀਰਤ ਕੌਰ ਹੈ ਹਾਂ ਕੋਲੇ ਸਕੂਲ ਪੜ੍ਹਦੀ ਮੈਂ ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਕਾਲ ਪੜ੍ਹਦੀ ਹਾਂ ਕਿਹੜੇ ਮੁਕਾਬਲੇ ਜਿੱਤ ਕੇ ਆਏ ਅੱਜ ਅਸੀਂ ਸਟੇਟ ਲੈਵਲ ਮੁਕਾਬਲੇ ਜਿੱਤ ਕੇ ਆਏ ਹਾਂ ਜਿਹੜੇ ਕਿ ਮਲੋਟ શ્રી ਮੁਖਤਰ ਸਾਹਿਬ ਵਿਖੇ ਹੋਏ ਸੀ ਤੇ ਕਿੰਨੀ ਪੋਜੀਸ਼ਨ ਆਈ ਤੁਹਾਡੀ ਸਾਡਾ ਸਾਡੀ ਸੈਕਿੰਡ ਪੋਜੀਸ਼ਨ ਆਈ ਹੈ ਕਿਹੜੀ ਗੇਮ ਕੀਤੀ ਉਸ ਇੱਥੇ ਵਾਲੀਬਾਲ ਅੰਡਰ 17 ਗਰਲਸ ਦੀ ਇਹ ਜਿਹੜੇ ਸਕੂਲ ਵਾਲੋਂ ਪਹੁੰਚੋਂ ਜਿਹੜੀ ਤੁਹਾਨੂੰ ਪ੍ਰੈਕਟਿਸ ਕਰਾਈ ਗਈ ਆ ਕਿਵੇਂ ਦੇਖਦੇ ਹੀ ਸਾਨੂੰ ਸਾਡੇ ਸਰ ਸੁਖਵਿੰਦਰ ਸਰ ਤੇ ਮੈਡਮ ਬਲਜੀਤ कौर ਨੇ ਬਹੁਤ ਹੀ ਸਖਤ ਮਿਹਨਤ ਕਰਵਾਈ ਆ ਉਹ ਆਪਣਾ ਕੀਮਤੀ ਵਕਤ ਸਮਾਂ ਕੱਢ ਕੇ ਸਾਨੂੰ ਰੋਜ਼ ਹੀ ਇੱਥੇ ਪ੍ਰੈਕਟਿਸ ਕਰਵਾਉਂਦੇ ਨੇ ਉਹਨਾਂ ਨੂੰ ਭਾਵੇਂ ਕੋਈ ਵੀ ਇੰਪੋਰਟੈਂਟ ਕੰਮ ਹੋਵੇ ਜ਼ਰੂਰੀ ਕੰਮ ਹੋਵੇ ਉਹ ਹਮੇਸ਼ਾ ਹਾਜ਼ਰ ਸਾਡੇ ਰੀ ਇੱਥੇ ਹਾਜ਼ਰ ਰਹਿੰਦੇ ਨੇ ਤੇ ਉਹਨਾਂ ਨੇ ਸਾਨੂੰ ਬਹੁਤ ਹੀ ਟਫ ਪ੍ਰੈਕਟਿਸ ਕਰਵਾਈ ਆ ਤੇ ਅਸੀਂ ਮਤਲਬ ਬਹੁਤ ਖੁਸ਼ ਆ ਕਿ ਸਾਡੀ ਮਤਲਬ ਇਹ ਇਨੀ ਪ੍ਰੈਕਟਿਸ ਕਰਕੇ ਸਾਡੀ ਸੈਕੰਡ ਫਿਨਿਸ਼ਨ ਆਈ ਹੈ ਅਲੀ ਗੁਰਦਾਵ ਜ ਆਪਣੇ ਸਕੂਲ ਦੇ ਜਿਹੜੇ ਬੱਚੇ ਨੇ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਆਏ ਨੇ ਕੀ ਕਹਿਣਾ ਚਾਹੁੰਦੇ ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸਕੂਲ ਕੰਗ ਦੇ ਵਿਦਿਆਰਥੀ ਅੱਜ ਸਟੇਟ ਪੱਧਰੀ ਮੁਕਾਬਲੇ ਵਿੱਚੋਂ ਦੂਜਾ ਸਥਾਨ ਲੈ ਕੇ ਜਦੋਂ ਆਏ ਨੇ ਤੇ ਮਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਆ ਔਰ ਮੈਨੂੰ ਬਹੁਤ ਹੀ ਖੁਸ਼ੀ ਨਾਲ ਮੈਂ ਕਹਿ ਦਿਆਂ ਕਿ ਬੱਚੇ ਜਿਹੜੇ ਨੇ ਇਹ ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਨੇ ਔਰ ਮੈਨੂੰ ਦੱਸ ਕੇ ਵੀ ਬੜੀ ਖੁਸ਼ੀ ਹੋ ਰਹੀ ਕਿ ਅਸਲੇ ਜਦੋਂ ਇੰਟਰਨੈਸ਼ਨਲ ਮੁਕਾਬਲੇ ਆਉਂਦੇ ਬੱਚਿਆਂ ਦੀ ਟੀਮ ਚੁਣੀ ਜਾਣੀ ਸੀ ਤੇ ਉਸ ਵੇਲੇ ਵੀ ਪੰਜਾਬ ਵੱਲੋਂ ਟ੍ਰੈਲ ਵਾਸਤੇ ਇਹ ਸਕੂਲ ਦੇ ਦੋ ਬੱਚੇ ਵੀ ਭੇਜੇ ਗਏ ਸੀ ਸਰ ਅੱਜ ਤੁਹਾਡੇ ਸਕੂਲ ਦੇ ਬੱਚੇ ਜਿਹੜੇ ਨੇ ਕਿਹੜੇ ਪੱਧਰੀ ਮੁਕਾਬਲੇ ਜਿੱਤ ਗਏ ਨੇ ਕਿੱਥੇ ਮੁਕਾਬਲੇ ਹੋਏ ਤੇ ਕਿਹੜੇ ਮੁਕਾਬਲੇ ਜਿੱਤ ਗਏ ਇਹ ਮੁਕਾਬਲੇ ਜੀ ਮਲੂਟ ਦੇ ਵਿੱਚ ਹੋਏ ਇਹ ਅੰਡਰ 17 ਲੜਕੀਆਂ ਦੀਆਂ 69ਵੀਆਂ ਪੰਜਾਬ ਰਾਜ ਸਕੂਲ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਖੇਡਾਂ ਕਰਵਾਈਆਂ ਗਈਆਂ ਸੀ ਇਹਦੇ ਵਿੱਚ ਸਾਡੇ ਸਕੂਲ ਦੇ ਵਿਦਿਆਰਥੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਸਪੋਰਟਸ ਅਥਾਰਟੀ ਆਫ ਇੰਡੀਆ ਦੀ ਟੀਮ ਦੇ ਕੋਲੋਂ ਇੱਕ ਮੈਚ ਇਹਨਾਂ ਲਾਸਟ ਦੇ ਵਿੱਚ ਜਿਹੜਾ ਕਿ ਬਹੁਤ ਹੀ ਕਠਨ ਮੁਕਾਬਲੇ ਦੇ ਵਿੱਚ ਹਾਰਿਆ ਤੇ ਇਹਨਾਂ ਪੰਜਾਬ ਦੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕੀਤਾ ਅੱਗੇ ਮੈਂ ਤੁਹਾਡੇ ਜਿਹੜੇ ਸਕੂਲ ਦੇ ਬੱਚੀਆਂ ਜਿਹੜੀਆਂ ਦੇ ਸਟੇਟ ਪੱਧਰੀ ਮੁਕਾਬਲੇ ਜਿੱਤ ਗਈਆਂ ਉਹਦਾ ਸਵਾਗਤ ਕੀਤਾ ਗਿਆ ਕੀ ਕਹਾਣਾ ਚਾਹੁੰਦੇ ਹੋ ਬਹੁਤ ਹੀ ਖੁਸ਼ੀ ਔਰ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਸਾਡੀ ਇਸ ਇੰਸਟੀਚਿਊਸ਼ਨ ਵਾਸਤੇ ਕਿ ਸਾਡੀਆਂ ਇਹ ਬੱਚੀਆਂ ਅੰਡਰ 17 ایਜਸ ਗਰੁੱਪ ਦੇ ਵਿੱਚ ਪੰਜਾਬ ਪੱਧਰੀ ਜਿਹੜੇ ਵਾਲੀਬॉल ਮੁਕਾਬਲੇ ਹੋਏ ਨੇ ਉਹਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕਰਕੇ ਵਾਪਸ ਪਹੁੰਚੀਆਂ ਨੇ ਇਹ ਸਾਡੀ ਇੰਸਟੀਚਿਊਸ਼ਨ ਵਾਸਤੇ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿਹੜੀ ਜਗ੍ਹਾ ਦੇ ਮੁਕਾਬਲੇ ਆਏ ਸੀ ਮੁਕਾਬਲੇ ਸਰ ਮਲੋਟ ਵਿਖੇ ਜਿਲ੍ਹਾ ਮੁਕਸਰ ਸਾਹਿਬ